ਤੇ ਤੂੰ ਕਿਹੜੇ ਸੌ ਰੁਪਏ ਰੱਖਿਆ?
ਮੈਂ ਸੌ ਰੁਪਏ ਰੱਖਿਆ। ਪੰਜਾਹ ਲੈ ਲੈ ਸ਼ੌਕ ਯਾਰ।
ਉਦਾਂ ਹੀ ਲੈਣਾ ਬੰਦੀਆਂ ਸਬਜ਼ੀਆਂ ਤੇ ਲੈਣਾ ਇਦਾਂ ਹੀ।
ਯਾਰ।
ਜੈਕਾਰਾ ਬਾਬਾ ਅਮਾਨਤ ਅਲੀ ਸਰਕਾਰ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਜੈਕਾਰਾ ਬਾਬਾ ਮੀਆਂ ਸਾਹਿਬ ਦੀ ਸਰਕਾਰ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਪੀਰ ਬਾਬਾ ਅਮਾਨਤ ਅਲੀ ਜੀ ਦਾ। ਬੋਲ ਸੱਚੇ ਦਰਬਾਰ ਕੀ ਜੈ। ਕਰੋ ਸ਼ਹੀਦੀ ਵਾਲੀ ਸਰਕਾਰ ਦਾ। ਬੋਲ ਸੱਚੇ ਦਰਬਾਰ ਕੀ ਜੈ।
ਹਾਂਜੀ ਸਰਪੰਚ ਸਾਹਿਬ, ਕੀ ਨਾਂ ਤੁਹਾਡਾ ਜੀ?
ਮੈਂ ਮਿਸਟਰ ਚਰਨਜੀਤ ਬਾਜਵਾ, ਪਿੰਡ ਭਵਾਨੀਪੁਰ ਸਰਪੰਚ।
ਠੀਕ ਹੈ, ਅੱਜ ਤੁਸੀਂ ਇਸ ਮੇਲੇ ਵਿੱਚ ਆਏ ਹੋ, ਇਸ ਸੰਬੰਧੀ ਤੇ ਕੀ ਕਹਿਣਾ ਚਾਹੁੰਦੇ ਹੋ?
ਅੱਜ ਪਿੰਡ ਭਵਾਨੀਪੁਰ ਵਿੱਚ ਬੜੀ ਹੀ ਧੂਮਧਾਮ ਨਾਲ ਨਗਰ ਨਿਵਾਸੀਆਂ ਔਰ ਇਹਨਾਂ ਦੇ ਵੀਰਾਂ ਦੇ ਸਹਿਯੋਗ ਦੇ ਨਾਲ ਬਾਬਾ ਪੀਰ ਅਮਾਨਤ ਅਲੀ ਸ਼ਾਹ ਜੀ ਦਾ ਮੇਲਾ, ਪੰਦਰਵਾਂ ਮੇਲਾ ਬੜੀ ਹੀ ਧੂਮਧਾਮ ਨਾਲ ਸ਼ਰਧਾ ਨਾਲ ਮਨਾਇਆ ਜਾ ਰਿਹਾ। ਇੱਥੋਂ ਬੜੀ ਦੂਰੋਂ ਦੂਰੋਂ ਸੰਗਤਾਂ ਇੱਥੇ ਪਹੁੰਚਦੀਆਂ ਨੇ, ਬੜੇ ਹੁੰਮ ਹੁਮਾ ਕੇ ਇੱਥੇ ਹਰ ਹਰ ਬੰਦੇ ਦੀ, ਹਰ ਭਗਤ ਦੀ ਆਸ ਮੁਰਾਦ ਬਾਬਾ ਜੀ ਪੂਰੀ ਕਰਦੇ ਨੇ ਔਰ ਬੜੀ ਹੀ ਧੂਮਧਾਮ ਨਗਰ ਵੱਲੋਂ ਬੜੀ ਹੀ ਧੂਮਧਾਮ ਨਾਲ ਇਹ ਮੇਲਾ ਮਨਾਇਆ ਜਾਂਦਾ ਹਰ ਸਾਲ ਦੀ ਤਰ੍ਹਾਂ।
ਸਰਪੰਚ ਸਾਹਿਬ, ਇਹ ਜਿਹੜੀ ਪੀਰਾਂ ਦੀ ਜਗ੍ਹਾ ਵਾ, ਇਸ ਜਗ੍ਹਾ ਦਾ ਇਤਿਹਾਸ ਕੀ ਹੈ?
ਇਤਿਹਾਸ ਇਹ ਇਹਦੀ ਬਹੁਤ ਹੀ ਪੁਰਾਣੀ ਜਗ੍ਹਾ ਹੈ। ਸਾਡੇ ਪਿੰਡ ਵਿੱਚ ਤਿੰਨ ਬਾਬੇ ਪੀਰ ਦੀ ਜਗ੍ਹਾ, ਬਾਬਾ ਮੀਆਂ ਸਾਹਿਬ, ਬਾਬਾ ਅਮਾਨਤ ਅਲੀ ਸ਼ਾਹ ਜੀ, ਬਾਬਾ ਚੰਗੀ ਵਾਲੇ ਜੀ। ਇਹ ਤਿੰਨ ਬਹੁਤ ਹੀ ਪੁਰਾਣੀਆਂ ਜਗ੍ਹਾ, ਬਹੁਤ ਸਾਡੇ ਜਨਮ ਤੋਂ ਪਹਿਲਾਂ ਦੀਆਂ ਜਗ੍ਹਾ ਚੱਲਦੀਆਂ ਆਉਂਦੀਆਂ ਪਈਆਂ ਨੇ ਔਰ ਅੱਜ ਦੇ ਟਾਈਮ 'ਚ ਹਰ ਬੰਦਾ ਇਹਨਾਂ ਨਾਲ ਬਾਬਾ ਜੀ ਨਾਲ ਪਿਆਰ ਕਰਦਾ ਹੈ। ਹਰ ਬੰਦਾ ਇੱਥੇ ਪਹੁੰਚਦਾ, ਹਰ ਵੀਰਵਾਰ ਇੱਥੇ ਮੇਲੇ ਦੀ ਤਰ੍ਹਾਂ ਰੌਣਕਾਂ ਵੱਜਦੀਆਂ ਨੇ।
ਇਹ ਮੇਲਾ ਕਿੰਨੇ ਦਿਨ ਚੱਲਦਾ?
ਇਹ ਮੇਲਾ ਦੋ ਦਿਨ ਚਲਾਇਆ ਜਾਂਦਾ ਜੀ, ਨਗਰ ਵੱਲੋਂ ਦੋ ਦਿਨ ਚਲਾਇਆ ਜਾਂਦਾ। ਦੋ ਦਿਨ, ਅੱਜ ਮੇਨ ਦਿਨ ਹੈ ਜੀ। ਅੱਜ ਜਿੱਥੇ ਬਹੁਤ ਹੀ ਮੁੱਖ ਕਲਾਕਾਰ ਆਪਣੇ ਅਮਰ ਅਰਸ਼ੀ ਜੀ ਪਹੁੰਚ ਰਹੇ ਨੇ, ਉਹਨਾਂ ਨਾਲ ਉਹਨਾਂ ਦੇ ਬੀਬਾ ਪਹੁੰਚ ਰਹੇ ਨੇ ਔਰ ਸ਼ਾਮ ਨੂੰ ਇਸੇ ਤਰ੍ਹਾਂ ਧੂਮਧਾਮ ਨਾਲ ਕਵਾਲ ਦਾ ਪ੍ਰੋਗਰਾਮ ਕੀਤਾ ਜਾਂਦਾ, ਨਕਲਾਂ ਦਾ ਪ੍ਰੋਗਰਾਮ ਕੀਤਾ ਜਾਂਦਾ, ਦਿਨ ਨੂੰ ਲੰਗਰ ਚਲਾਏ ਜਾਂਦੇ ਨੇ। ਹਰ ਬੰਦੇ ਵੱਲੋਂ ਕੋਈ ਨਾ ਕੋਈ ਸੇਵਾ ਆਉਂਦੀ ਰਹਿੰਦੀ ਹੈ, ਜਿਹਦਾ ਚਾਹ ਪਕੌੜੇ ਦਾ ਲੰਗਰ, ਛਬੀਲ ਦਾ ਲੰਗਰ, ਬਹੁਤ ਹੀ ਲੰਗਰ ਧੂਮਧਾਮ ਨਾਲ ਇੱਥੇ ਚਲਾਏ ਜਾਂਦੇ ਨੇ।
ਸਰਪੰਚ ਸਾਹਿਬ, ਅੱਜ ਦੀ ਯੁਵਾ ਪੀੜ੍ਹੀ ਨੂੰ ਤੁਸੀਂ ਆਪਣਾ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਅੱਜ ਦੀ ਯੁਵਾ ਪੀੜ੍ਹੀ ਨੂੰ ਅੱਗੇ ਇਹੀ ਬੇਨਤੀ ਕਰਾਂਗੇ ਵੀ ਨਸ਼ਿਆਂ ਤੋਂ ਦੂਰ ਹੋ ਕੇ ਨਗਰ ਦੀ ਜਾਂ ਹਰ ਦੇਸ਼ ਦੀ ਸੇਵਾ ਕਰੋ, ਦੇਸ਼ ਵਿੱਚ ਆਪਣੀ ਸੇਵਾ ਦਾ ਸਹਿਯੋਗ ਦਿਓ ਤੇ ਨ- ਆਪਣੇ ਨਸ਼ਿਆਂ ਤੋਂ ਦੂਰ ਰਹੋ।
ਠੀਕ ਹੈ, ਸ਼ੁਕਰੀਆ। ਹਾਂਜੀ ਭਾਈ, ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਸੁਖਵਿੰਦਰ ਸਿੰਘ ਸਿੰਦਾ ਜੀ, ਪਿੰਡ ਭਵਾਨੀਪੁਰ।
ਭਾਈ, ਇੱਥੇ ਮੇਲਾ ਲੱਗ ਰਿਹਾ ਹੈ, ਅਹ ਕਿੰਨਵਾਂ ਮੇਲਾ ਹੈ ਇੱਥੇ?
ਮੇਲਾ ਮੇਰੇ ਵੀਰ ਜੀ ਇਹ ਪੰਦਰਵਾਂ ਮੇਲਾ ਹੈ।
ਠੀਕ ਹੈ ਜੀ। ਅੱਜ ਦੇ ਮੇਲੇ ਵਿੱਚ ਮੁੱਖ ਕਲਾਕਾਰ ਕਿਹੜੇ ਕਿਹੜੇ ਇੱਥੇ ਜਿਹੜੇ ਆ ਗਾਉਣ ਵਾਲੇ ਆ?
ਇਹ ਅੱਜ ਦੇ ਮੁੱਖ ਕਲਾਕਾਰ ਅਮਰ ਅਰਸ਼ੀ ਜੀ ਤੇ ਬੀਬਾ ਨਰਿੰਦਰ ਜੋਤ ਨਰਿੰਦਰ ਜੋਤ ਜੀ ਤੇ ਰਾਤ ਨੂੰ ਕਵਾਲ ਤੇ ਨਕਲਾਂ।
ਭਾਈ, ਇਹ ਮੇਲਾ ਕਿੰਨੇ ਦਿਨ ਚੱਲਦਾ?
ਇਹ ਤੇਰਾਂ ਜੁਲਾਈ, ਦਿਨ ਸ਼ਨੀਵਾਰ।
ਅੱਛਾ, ਕਿੰਨੇ ਦਿਨ ਦਾ ਮੇਲਾ ਹੁੰਦਾ?
ਇਹ ਜੀ ਦੋ ਦਿਨ ਦਾ।
ਅੱਛਾ ਜੀ, ਅੱਜ ਦੂਸਰਾ ਏਜੰਡਾ ਦਿਨ ਮੇਲੇ ਦਾ?
ਅੱਜ ਦੂਜਾ ਦਿਨ ਹੈ ਜੀ।
ਠੀਕ ਹੈ। ਇੱਥੇ ਮੇਲੇ 'ਚ ਦੂਰੋਂ ਦੂਰੋਂ ਸੰਗਤਾਂ ਆਈਆਂ ਹੋਣੀਆਂ ਜੀ?
ਇੱਥੇ ਮੇਲੇ ਦੇ ਵਿੱਚ ਬਹੁਤ ਦੂਰ ਦੂਰੋਂ ਸੰਗਤਾਂ ਆਉਂਦੀਆਂ ਜੀ।
ਹਾਂਜੀ।
ਕੋਈ ਰਿਸ਼ਤੇ ਸੱਜਣਦਾਰ ਮਿੱਤਰ ਸਾਰੇ ਇੱਥੇ ਪਹੁੰਚਦੇ ਆ ਜੀ।
ਕੀ ਨਾਂ ਤੁਹਾਡਾ, ਉੱਚਾ ਬੋਲੋ।
ਸੁਖਵਿੰਦਰ ਸਿੰਘ ਜੀ।
ਭਾਜੀ, ਕਿੱਦਾਂ ਤੁਸੀਂ ਇੱਥੇ ਜਗ੍ਹਾ ਤੇ ਸੇਵਾਦਾਰ ਹੋ?
ਹਾਂਜੀ, ਅਸੀਂ ਕਮੇਟੀ ਮੈਂਬਰ ਹਾਂ ਜੀ ਜਗ੍ਹਾ ਦੇ।
ਅੱਛਾ ਜੀ, ਕਿੰਨੀ ਦੇਰ ਹੋ ਗਈ ਭਾਜੀ ਤੁਹਾਨੂੰ ਇੱਥੇ ਸੇਵਾ ਕਰਦੇ ਨੂੰ?
ਸਾਨੂੰ ਪੰਦਰਵਾਂ ਮੇਲਾ ਜੀ, ਨਾਲ ਹੀ ਤੁਰੇ ਇਹਨਾਂ ਦੇ, ਪਹਿਲੇ ਮੇਲੇ ਤੋਂ ਅੱਜ ਤੱਕ ਪੰਦਰਵੇਂ ਤੱਕ ਨਾਲ ਹੀ ਆ ਜੀ।
ਅੱਛਾ ਜੀ। ਤੇ ਭਾਜੀ, ਤੁਸੀਂ ਮਤਲਬ ਕਿ ਆਹ ਜਿਹੜਾ ਮੇਲਾ ਵਾ, ਦੋ ਦਿਨ ਮੇਲਾ ਲੱਗ ਰਿਹਾ ਜਿੱਦਾਂ ਪਤਾ ਲੱਗਾ ਸਾਨੂੰ, ਇਸ ਮੇਲੇ ਵਿੱਚ ਦੂਰੋਂ ਦੂਰੋਂ ਗਾਇਕ ਵੀ ਆਏ ਗਿਆ, ਸੰਗਤ ਵੀ ਆਈ ਆ, ਉਹਨਾਂ ਨੂੰ ਤੁਸੀਂ ਆਪਣਾ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਹਾਂਜੀ, ਦੂਰੋਂ ਦੂਰੋਂ ਸੰਗਤ ਆਈ ਹੈ ਜੀ, ਉਹਨਾਂ ਵਾਸਤੇ ਲੰਗਰ ਬਣਦਾ ਪਿਆ ਜੀ ਵਧੀਆ, ਆਪਣੇ ਖਾਣ ਪੀਣ ਦਾ ਪੂਰਾ ਪ੍ਰਬੰਧ ਹੈ ਜੀ। ਪੂਰੀ ਧੂਮ ਧਾਮ ਨਾਲ ਮਨਾਇਆ ਜਾ ਰਿਹਾ ਜੀ ਤੇ ਜਿੰਨੀਆਂ ਸੰਗਤਾਂ ਆ ਰਹੀਆਂ ਜੀ, ਬੜੀ ਸ਼ਰਧਾ ਨਾਲ ਆਉਂਦੀਆਂ, ਮਨੋਕਾਮਨਾ ਉਹਨਾਂ ਦੀ ਇੱਥੇ ਆ ਕੇ ਪੂਰੀਆਂ ਹੁੰਦੀਆਂ ਜੀ, ਤੇ ਤਾਂ ਕਰਕੇ ਬੜੀ ਸ਼ਰਧਾ ਨਾਲ ਮਨਾਇਆ ਜਾਂਦਾ ਜੀ। ਤੇ ਆਪਣੇ ਸਿੰਗਰ ਆ ਰਹੇ ਅਮਰ ਅਰਸ਼ੀ, ਨਰਿੰਦਰ ਜੋਤ, ਤੇ ਰਾਤ ਨੂੰ ਕਵਾਲ ਲੱਗਣੇ ਨਾਲ ਨਕਲਾਂ।
ਜਿੱਦਾਂ ਭਾਜੀ ਕਿ ਐਨ ਆਰ I ਭਰਾਵਾਂ ਦੇ ਸਹਿਯੋਗ ਨਾਲ ਮੇਲਾ ਲੱਗ ਰਿਹਾ।
ਹਾਂਜੀ, ਐਨ ਆਰ I ਭਰਾਵਾਂ ਦਾ ਬਹੁਤ ਜ਼ਿਆਦਾ ਸਹਿਯੋਗ ਹੈ ਜੀ, ਉਹਨਾਂ ਦੇ ਸਹਿਯੋਗ ਨਾਲ, ਬਾਕੀ ਨਗਰ ਦੇ ਸਹਿਯੋਗ ਨਾਲ ਬਹੁਤ ਵਧੀਆ ਮੇਲਾ ਕਰਾਇਆ ਜਾ ਰਿਹਾ।
ਠੀਕ ਹੈ ਭਾਜੀ, ਠੀਕ ਹੈ।